ਤੇ ਕੀ ਕਹਿਣੀ? ਦਾਦੀ ਕਿੱਥੇ ਆ? ਕਿੱਦਾਂ ਕਹਿਣੀ?
ਦਾਦੀ
ਕੀ?
ਦਾਦੀ ਬਾਟੂ।
ਬਾਥਰੂਮ ਚ?
ਬਾਟਾ।
ਅੱਛਾ, ਹੁਣ ਜਾ ਫਿਰ ਦਰਵਾਜ਼ਾ ਖੜਕਾ ਕੇ ਆ।
ਆਵਾਜ਼ ਦੇ ਨਾ ਦਾਦੀ। ਕੀ ਹੋਇਆ?
ਰੁੱਸ ਕੇ ਖਲੋਤੀ।
ਦਾਦੀ ਬਾਹਰ ਆ।
ਆਂਦੀ ਇੱਥੋਂ ਤਾਰਿਆ ਕਿਉਂ ਪਾਣੀ ਚ?
ਕੀ ਆਂਦੀ ਓਏ? ਹਾਂ,
ਪਾਣੀ ਚੋਂ।
ਕਿੱਥੇ ਪਾਣੀ?
ਆਂਦੀ ਦਾਦੀ ਬਾਥਰੂਮ ਚ ਗਈ।
ਆਹੋ।
ਬਾਥਰੂਮ ਬੜਾ ਸੋਹਣਾ ਆਂਦੀ।
ਦਾਦੀ ਕਿੱਥੇ ਗਈ ਸੀ? ਬਾਥਰੂਮ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਮੈਂ ਚੱਲਿਆ ਡੈਡੀ ਜੀ ਨੂੰ ਰੋਟੀ ਦੇਣ ਵਾਸਤੇ। ਡੈਡੀ ਪਲਾਟ ਦੇ ਵਿੱਚ ਪਤਾ ਨਹੀਂ ਘਾਹ ਘੂ ਪੁੱਟਣ ਡੇ ਆ, ਉੱਥੇ ਲਸਣ ਡੇ ਬੀਜਣ। ਤੇ ਡੈਡੀ ਨੂੰ ਫੋਨ ਕੀਤਾ ਰੋਟੀ ਖਾ ਜਾਓ, ਡੈਡੀ ਨਹੀਂ ਆਏ ਵੀ। ਤੇ ਹੁਣ ਰੋਟੀ ਮੰਮੀ ਪੈਕ ਕਰ ਦੇਣ ਲੱਗੇ ਆ ਤੇ ਉੱਥੇ ਡੈਡੀ ਨੂੰ ਰੋਟੀ ਦੇ ਆਊਂਗਾ ਫਿਰ ਮੈਂ ਹੁਣ। ਦਹੀਂ ਹੈਗਾ ਨਾ, ਦਹੀਂ ਪਾ ਦੀ। ਡੈਡੀ ਮਿਹਨਤ ਕਰ ਰਿਹਾ ਉੱਥੇ। ਹੈਂ, ਲੈ ਵੀ ਰੋਟੀ ਲੈ ਲਈਏ, ਹੁਣ ਜਾ ਰਹੇ ਹਾਂ। ਆ ਵੀ ਰੋਡ ਲੱਗਾ ਹੈ ਚੌੜਾ ਹੁਣ ਪੁਲਿਸ ਲਾਈਨ ਵਾਲਾ। ਆ ਵੇਖੋ ਇੱਧਰ ਮਿੱਟੀ ਚੱਕਦੀ ਆ ਹੁਣ। ਡੈਡੀ ਨੇ ਆਹ ਰੂੜੀ ਜਿਹੀ ਸੁੱਟੀ ਹੈ, ਇਹ ਚੁੱਕ ਕੇ ਹੁਣ ਉੱਥੇ ਸੁੱਟਣਗੇ, ਉੱਥੇ ਲਸਣ ਬੀਜਣਾ ਘੁਲਣ ਡਏ ਕੁਛ ਨਹੀਂ ਆ। ਨਾਲ ਲਾਗੋਂ ਗੁਆਂਢੀ ਅੰਕਲ ਆ, ਉਹ ਵੀ ਡੇ ਨੇ ਕਰਾਉਣ। ਹਾਂ ਡੈਡੀ,
ਰੋਟੀ ਹੁਣ ਘਰੇ ਖਾਣੀ ਇੱਧਰ।
ਚਲੋ ਚੱਲੀਏ ਫਿਰ, ਨਾਲ ਹੀ ਲੈ ਚੱਲਦੇ ਘਰੇ ਹੀ। ਬਾਬੇ ਦੀ ਹੋ ਗਈ ਮਿਹਰ ਤੇ ਆਪਣੀ ਆ ਗਈ ਹੈ ਇੱਟ। ਉਧਰ ਲੱਥਣ ਡਈ ਪਲਾਟ ਦੇ 'ਚ ਇੱਟ। ਜਦੋਂ ਇੱਟ ਲੱਥ ਜਾਂਦੀ ਫਿਰ ਤੁਹਾਨੂੰ ਦਿਖਾਉਂਦੇ ਹਾਂ ਇੱਟ ਕਿਵੇਂ ਦੀ ਆਈ ਹੈ। ਠੀਕ ਹੈ ਵੀ ਇੱਟ ਵਧੀਆ ਹੈ, ਓਕੇ ਹੈ ਕੰਮ। ਤੇ ਲੱਥਣ ਡਈ ਇੱਟ ਹੁਣ ਹੋ ਗਈ ਸੁੱਖ ਨਾਲ। ਐਰਕਾਂ ਕਿੰਨੀ ਆਈ ਇੱਟ ਭਲਾ ਦੱਸੀ ਡੈਡੀ ਨੇ? 6000। ਤੇ ਮੇਰੇ ਹਿਸਾਬ ਨਾਲ 6000 ਪਹਿਲਾਂ ਆਈ ਖਣੀ ਹਨਾ, 12,000 ਇੱਟ ਹੋ ਗਈ ਹੈ ਹੁਣ। ਨਹੀਂ ਨਹੀਂ ਭਰਨ ਜੋਗੀ ਹੋ ਗਈ ਇੱਟ, ਮੁੜ ਕੇ ਮਿੱਟੀ ਮੁੱਟੀ ਪਵਾ ਦਿੰਦੇ ਆ। ਓਕੇ, ਕੰਮ ਚੱਲੂਗਾ ਹੁਣ ਮਤਲਬ ਦੋ ਚੌਂ ਦਿਨਾਂ ਤੱਕ। ਲੱਭਦੇ ਕੋਈ ਮਿਸਤਰੀ ਹੁਣ ਚੋਟੀ ਦਾ ਵਧੀਆ ਆ, ਜਿਹੜਾ ਮਤਲਬ ਵਧੀਆ ਨਹੀਂ ਆ ਭਰਦੇ ਮੁੜ ਕੇ ਤਾਜ ਮਹਿਲ ਵਾਂਗੂ ਜਿੱਦਾਂ ਉਹਦੇ ਹੱਥ ਨਹੀਂ ਵੜਤੇ ਸੀਗੇ ਮੁੜ ਮਿਸਤਰੀ ਦੇ। ਭਾਜੀ ਹੱਸਦੇ। ਇੱਟ ਤੇ ਡਈ ਲੱਥਣ, ਪਰ ਇਧਰ ਟਰਾਲੀ ਪੈ ਗਈ। ਆਹੋ, ਬਹੁਤਾ ਮੰਦਾ ਹਾਲ ਹੋਇਆ ਈ। ਇਹ ਆਪਣੀ ਇੱਟ ਇੱਧਰ ਡਈ ਲੱਥਣ। ਲੈ ਵੀ।
ਜ਼ੋਰ ਤੋਂ ਬਿਨਾਂ ਹੀ ਸਿੱਧੀਆਂ ਲਾਈ ਸੀ, ਫਿਰ ਡਿੱਗਦਾ ਵਾ।
ਡੈਡੀ ਬੈਠੇ, ਡੈਡੀ ਘਰ ਗਏ ਸੀਗੇ ਤੇ ਡੈਡੀ ਵੀ ਆ ਗਏ ਹੁਣ। ਹਾਂ, ਉਹਨਾਂ ਨੂੰ ਇਹ ਕੀ ਮੰਮੀ?
ਉਹ ਸਬਜ਼ੀ ਪਪੀਤਾ।
ਆਹ ਪਪੀਤਾ ਨੀ ਲੈਂਦਾ ਨੀ। ਡੈਡੀ ਕਹਿੰਦਾ ਮੈਂ ਇੱਕ ਪਪੀਤਾ ਲਿਆ, ਮੈਂ ਕਿਹਾ ਚਲੋ ਘਰ ਦੇ ਬਣਾ ਬਣਾ ਲਿਓ ਕਹਿੰਦਾ ਤੁਸੀਂ।
ਹਾਂ, ਮਿੱਠੀ ਮਿੱਠੀ ਬਾਸਨਾ ਆਉਂਦੀ ਥੋੜਾ ਜਿਹਾ ਕਸਰ ਹੈ।
ਮਿੱਠਾ ਮਿੱਠਾ।
ਨਹੀਂ, ਮੈਂ ਮਿੱਠੀ ਮਿੱਠੀ ਜਿਹੀ ਬਾਸਨਾ ਆਉਂਦੀ ਮਟਰ।
ਨਹੀਂ, ਖਾ ਕੇ ਵੇਖਣਾ ਮਿੱਠਾ ਵਾ ਭਲਾ।
ਖਾ ਖਾ ਕੇ ਨਹੀਂ ਮੈਂ ਵੇਖਿਆ।
ਇੱਧਰ ਚੱਲ ਰਹੇ ਨੇ ਪੌਪਕੌਰਨ।
ਉਹ ਜਿੱਦਾਂ ਬੜੇ ਦੇਖੇ ਉਦਾਂ ਹੀ।
ਹੋਰ ਨਹੀਂ ਕੋਈ ਤੇ ਸਾਡਾ ਟੱਬਰ ਵਾ ਨਕਸ਼ੇ ਵੇਖੀ ਜਾਂਦਾ ਵਾ, ਕਰਨਾ ਕੁਰਨਾ ਕੱਖ ਨਹੀਂ, ਇਹਨਾਂ ਨੇ ਨੀ ਬਣਾਉਣਾ ਵੀ। ਸੰਦੀਪ ਸੋਚਣ ਡਈ ਵੀ ਡੈਡੀ ਕੀ ਕਰਨ ਡੇ।
ਤੇ ਮਸ਼ੀਨ ਇੱਥੇ ਲੱਗੂਗੀ ਕੱਪੜੇ ਧੋਣ ਵਾਲੀ।
ਨਾ ਬਾਹਰ।
ਨਹੀਂ ਨਹੀਂ ਨਹੀਂ, ਉਹ ਇੱਧਰ ਵੀ ਲੱਗ ਸਕਦੀ ਹੈ ਕਿ ਬਾਹਰ ਹੀ ਲਾਉਣੀ ਹੈ?
ਨਹੀਂ ਨਾ। ਬਾਹਰ।
ਬਾਹਰ ਹੀ ਲਾਓ ਜੀ।
ਪਰ ਇਹ ਮਸ਼ੀਨ ਦਾ ਪੰਗਾ ਵਾ ਧੋ ਕੇ ਅੰਦਰ ਕਰਨੀ ਪੈਣੀ ਪੈਣੀ।
ਕਾਹਦਾ? ਲੈ ਤਾਂ ਧੂ ਕੇ ਅੰਦਰ ਕਰਨੀ ਹੁਣ ਦੱਸ।
ਇਹਦੇ ਤੇ ਸਲੈਬ ਪਾ ਦਾਂਗੇ ਨਾ।
ਬਾਅਦ ਚ।
ਇਹ ਚ ਪਾਟਾ,
ਡੈਡੀ ਕਹਿੰਦਾ ਆਪਾਂ ਨੇ ਕਲੈਣ ਪੁਣਾ ਕਿੰਨੇ ਕਰਤਾ ਵੀ ਮੰਮੀ ਨੇ ਪੋਲੇ ਜਗ੍ਹਾ ਤੇ ਹਰਗੁਣ ਨੇ ਪਾੜਿਆ, ਫਿਰ ਚੁੱਪ ਜੇ ਕਰ ਗਏ।
ਇਹਨੂੰ ਕੱਢ ਦੇ ਗਾਂਹ, ਪਾਟਾ ਨਹੀਂ ਰੱਖੀਦਾ ਹੁੰਦਾ ਇੱਥੇ ਤੇ ਰੰਗ ਦਾ ਨਾਲੇ ਕੋਈ ਸਗਨਾ ਮਾੜਾ ਜਾਂ ਮੋੜ ਮਾੜੀ ਜਿਹੀ ਕੁਛ
ਹਾਂ, ਲਾ ਇੱਥੇ ਲਿਪਸਟਿਕ ਲਾ ਵਧੀਆ।
ਨਹੀਂ ਰੰਗ ਦਾ ਸਗਨਾ ਮੂੰਹ ਆ ਜਾਂਦਾ ਠੀਕ ਵਾ। ਤੇ ਐਵੇਂ ਉੱਥੇ ਕਹਿਣ ਪੁਣਾ ਤੇ ਚਿੱਠੀ ਪਾੜ ਅੱਗੇ ਨਸ਼ਾ ਚਿੱਠੀ ਪਾੜ ਕੇ ਜਿਹਨੂੰ ਕਿਸੇ ਕੋਈ ਮਰ ਜਾਂਦਾ ਸੀ ਜਾਂ ਕੁਛ, ਤੇ ਚਿੱਠੀ ਮਾੜੀ ਜਿਹੀ ਪਾੜ ਕੇ ਭੇਜੀ ਦੀ ਆ ਜਿਹਨੂੰ ਕੋਈ ਏਦਾਂ ਹੁੰਦਾ।
ਆ ਐਵੇਂ ਕਲੈਣ ਪੁਣਾ ਕੰਡੇ।
ਉਹ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਵੀ ਇਹ ਮਾੜੀ ਖਬਰ ਵਾ, ਚਿੱਠੀ ਪੜ੍ਹਤੀ ਤੋਂ ਪਤਾ ਲੱਗ ਜਾਣਾ।
ਹਾਂ, ਇਹ ਜਦੋਂ ਇਹ ਮਾੜੀ ਖਬਰ ਉਹ ਚਿੱਠੀ ਉਹ ਆਪ ਸਪੈਸ਼ਲ ਪਾੜੀ ਦੀ ਸੀ ਲਿਖ ਕੇ, ਜਦੋਂ ਵੀ ਆ ਫਲਾਣਾ ਇਹ ਸਾਡਾ ਇਦਾਂ ਹੋ ਗਿਆ, ਜਿਹਦੀ ਡੈਥ ਹੋ ਗਈ, ਮੌਤ ਹੋ ਗਈ, ਤੇ ਉਹਨੂੰ ਫਿਰ ਥੋੜਾ ਜਿਹਾ ਕਾਰਡ ਹੁੰਦਾ ਸੀ, ਪੀਲਾ ਕਾਰਡ,
ਆਪ ਚਿੱਠੀ ਪੜ੍ਹ ਕੇ ਪਾਉਂਦੇ ਸੀ। ਫਿਰ
ਲਿਆ ਹਰਗੁਣ ਮੈਂ ਤੈਨੂੰ।
ਉਹਨੂੰ ਫਿਰ ਕਹਿ ਦਿੰਦਾ ਹੁੰਦਾ ਸੀ ਤਾਰ ਪਾਈ। ਉਹ ਫਿਰ ਉਹਦੇ ਤੇ ਮੋਹਰ ਮਾਰ ਸਪੈਸ਼ਲ ਲਵਾ ਕੇ, ਉਹ ਮਤਲਬ ਉਹ ਅਗਲੇ ਜਿਹੜੇ ਤਾਰ ਉਹ ਨਾ ਸਪੈਸ਼ਲ ਮੋਹਰ ਲਵਾ ਕੇ ਤੇ ਉਹ ਜਾਂਦੀ, ਉਹ ਛੇਤੀ ਜਾਂਦੀ ਹੁੰਦੀ ਸੀ, ਜਿੱਦਾਂ ਮਤਲਬ ਫੋਨ ਜਾਂਦਾ ਇੱਦਾਂ ਹਾਈ ਲੈਵਲ 'ਚ ਮਤਲਬ ਉਹਨਾਂ ਨੇ ਭੇਜਣੀ, ਉਹਨੂੰ ਕਹਿੰਦੇ ਸੀ ਤਾਰ ਪਾਈ।
ਅੱਛਾ ਅੱਛਾ।
ਉੱਥੇ ਡਾਕਖਾਨੇ ਜਾ ਕੇ ਮੋਹਰ ਲਵਾ ਕੇ ਤੇ ਉਹ ਥੋੜ੍ਹੇ ਜਿਹੇ ਪੈਸੇ ਵੱਧ ਲੈਂਦੇ ਤੇ ਉਹਨੂੰ ਮਾੜਾ ਜਿਹਾ ਕਾਰਡ ਨੂੰ ਪਾੜ ਕੇ
ਲੈ ਵੀ ਉਹ ਮੰਮੀ ਨੇ ਲਾਤਾ ਰੰਗ ਤੈਨੂੰ ਮਾੜਾ ਜਿਹਾ, ਹੁਣ ਇਹਨੇ ਕਹਿਣਾ ਲਿਪਸਟਿਕ ਜੀ ਮੈਨੂੰ।
ਤੇ ਰੰਗ ਵੀ ਉਹਦਾ ਕਾਰਡ ਦਾ ਇਦਾਂ ਦਾ ਹੁੰਦਾ ਸੀ, ਪੀਲਾ ਜਿਹਾ ਮਾੜਾ ਜਿਹਾ,
ਹਾਂ ਲਾਤਾ, ਦੋਵਾਂ ਦੇ ਲਾ ਦੇ, ਦੋਵਾਂ ਦੇ ਲਾ ਦੇ।
ਦੋਵਾਂ ਦੇ ਲਾ ਦੋ।
ਪੀਲਾ ਜਿਹਾ ਰੰਗ ਹੁੰਦਾ ਸੀ ਕਾਰਡ ਨੂੰ।
ਬਸ ਠੀਕ ਆ ਇੰਨਾ।
ਇੰਨਾ ਬੜਾ ਆਂਦੀ।
ਨਹੀਂ ਤੂੰ ਨਾ।
ਕੋਈ ਨਾ ਨਾ ਕਰੇ ਕੋਈ।
ਹਾਂ, ਇਹਦਾ ਕੋਈ ਲਿਹਾਜ਼ ਨਹੀਂ ਕਰਨਾ। ਫੜ ਲੈ ਯਾਰ, ਉਹਨੇ ਮੰਜਾ ਮੰਜਾ ਲਿੰਬ ਦੇਣਾ ਮੰਮੀ ਉਹਨੇ।
ਬੰਦ ਕਰਤੀ ਆ।
ਕਰਤੀ ਬੰਦ।
ਫੇਰ ਠੀਕ ਆ, ਮੈਂ ਉਹਨੇ ਲਿੰਬ ਦੇਣਾ ਸਭ ਕੁਝ।
ਲੈ ਵੀ ਇਹ ਬਹੁਤ ਚਿਰ ਦੀ ਆ ਆ ਜਿਹੜੀ ਹੈ ਆ ਵਿਆਹ ਤੋਂ ਪਹਿਲਾਂ ਦੀ ਆ, ਤੇਰੇ ਵਿਆਹ ਤੋਂ ਮੇਰੇ ਖਿਆਲ ਚ।
ਨਹੀਂ ਨਹੀਂ,
ਲਿਪਸਟਿਕ ਪਤਾ ਨਹੀਂ ਮੈਨੂੰ।
ਮੈਂ ਤਾਂ ਜਾਣ ਕੇ
ਪ੍ਰਮੋਸ਼ਨ ਦੇ ਆ ਲਿਆਂਦੀ, ਉਦੋਂ ਨਹੀਂ ਆਈ ਸੰਦੀਪ ਵਿਆਹੀ, ਉਦੋਂ ਚਾਰ ਪੰਜ ਆਈਆਂ, ਇੱਕ ਡੱਬੀ ਲਿਆਂਦੀ ਕਿਸੇ ਨੇ ਦਿੱਤੀ ਸੀ ਪੂਰੀ ਦੂਜੀਆਂ ਦੀ।
ਅੱਛਾ ਅੱਛਾ। ਡੈਡੀ ਨੇ ਵੇਲਾ ਸਾਡਾ ਕਹਿਣਾ ਨੀ ਮੰਨਿਆ, ਹਰਗੁਣ ਦਾ ਕਹਿਣਾ ਮੰਨ ਲਿਆ, ਪਲਾਟ 'ਚ ਨਹੀਂ ਗਏ ਹੁਣ। ਹੈਂ।
ਹਰ ਗਣ ਮੇਰੇ ਲੱਡੂ ਹੀ ਹਰ ਗਣ ਇੱਕ ਬੱਚਾ ਹੀ ਇੱਕ ਬੱਚਾ ਹੀ
ਲੈ।
ਛੱਡ ਪਰੇ, ਇਹਨੂੰ ਛੱਡ ਤੂੰ ਯਾਰ ਛੱਡ।
ਪਿਛਲੀ
ਕਹੋ ਆ ਗਏ। ਬੂਹਾ ਮਗਰੋਂ ਖੜਕਦਾ ਤੇ ਪੈਂਦੀ ਸਿੱਟੇ ਕਹਿਣ ਐਵੇਂ ਦੀ ਆ ਗਏ।
ਇੱਥੇ
ਤੇ ਕੱਲ ਸਾਡੀ ਇੱਟ ਹੋਰ ਆ ਜਾਣੀ ਹੈ, 6000 ਅੱਜ ਆ ਗਈ ਇੱਟ। ਤੇ ਡੈਡੀ ਕਹਿਣ ਡੇ ਵੀ ਕੱਲ ਆ ਜਾਣੀ ਹੈ ਥੋੜੀ ਹੋਰ 6000, ਤੇ 6000 ਆਪਣੇ ਕੋਲ ਪਹਿਲਾਂ ਹੈਗੀ ਹੈ, ਤੇ 18,000 ਇੱਟ ਹੋ ਜਾਣੀ। ਫਿਰ ਆਪੇ ਮਿਸਤਰੀ ਹੌਲੀ ਹੌਲੀ ਲਾਉਣਗੇ। ਵੇਖੋ ਹੁਣ ਡੈਡੀ ਕਦੋਂ ਮਿਸਤਰੀ ਲਾਉਂਦੇ ਨੇ, ਕਹਿੰਦੇ ਤੇ ਹੈਗੇ ਲਾਵਾਂਗੇ ਹੁਣ ਜਲਦੀ। ਬਾਕੀ ਦੇਖੋ ਕਿੱਥੇ ਚੀਚੀ ਕਿੱਥੇ ਆ?
ਕਿੱਥੇ ਆ? ਫੜ ਲਓ, ਲੈ ਲਓ, ਇੱਕ ਲੈ ਲਓ। ਇਧਰੋਂ ਪੁੱਤ ਲਓ, ਇਧਰੋਂ ਇਧਰੋਂ ਧੀਏ, ਇਹ ਇਧਰੋਂ ਲਓ, ਲੈ ਲਓ। ਉਹ ਇਹਦੇ ਵਿੱਚੋਂ ਦੀ ਹੱਥ ਪਾਓ। ਹਾਂ, ਚੱਲ ਲੈ ਲਓ, ਲੈ ਲਓ ਇੱਕ। ਇਹ ਲਓ, ਲਓ, ਲੈ ਲਓ ਇੱਕ, ਲੈ ਲਓ ਇੱਕ ਇੱਕ। ਚਲੋ ਜੀ, ਬਸ ਚਲੋ ਖਾ ਲਓ ਹੁਣ। ਚੀਜੀ ਮੈਨੂੰ ਦੇ ਦਿਓ, ਮੈਨੂੰ ਦੇ ਦਿਓ ਇੱਕ ਫਾਕੇ। ਓਏ, ਇਹ ਨੀ ਲੈਣੀ, ਇਹ ਨਹੀਂ ਪੀਣ ਵਾਲੀ ਤੇਰੇ, ਇਹ ਨਹੀਂ, ਇਹ ਗੰਦੀ ਹੈ, ਇਹ ਨੀ ਲੈਣੀ। ਚੱਲ ਬਸ ਹੁਣ। ਹੁਣ ਕਲੈਪਿੰਗ ਤੇ ਕੀਤੀ ਨਹੀਂ ਚੀਜੀ ਮਿਲੀ ਤੇ ਕਲੈਪਿੰਗ ਤੇ ਕੀਤੀ ਨਹੀਂ ਪੁੱਤ ਨੇ। ਇਹਨੂੰ ਨਹੀਂ ਕਰਨਾ ਨਾ ਇਹਨੂੰ। ਆ ਜਾਓ, ਚਲੋ ਬਾਹਰ ਹੁਣ। ਚੱਲ ਚੱਲ ਚੱਲ। ਕਰਾਂ ਬਿਲਕੁਲ, ਕੀ ਕਰਾਂ, ਕੀ ਕਰਾਂ, ਕੀ ਕਰਾਂ,
ਧੀ ਆਂਦੀ ਮੈਂ ਤੇਰੀ।
ਕੀ ਕਰਾਂ ਮੈਂ? ਲੈ ਮੈਨੂੰ ਉਹ ਖਵਾ ਤਾਂ ਦਿਓ, ਮੈਨੂੰ ਖਵਾ ਦਿਓ, ਮੈਨੂੰ ਖਵਾ ਦਿਓ ਨਾਲ।
ਬੁੱਕੇ ਚ ਪਾ ਦੇ ਪਾਪਾ ਦੇ।
ਐਵੇਂ ਕਹਿੰਦੇ ਆ ਵੀ ਧੀਆਂ ਸਭ ਨਾਲੋਂ ਪਹਿਲਾਂ ਹੁੰਦੀਆਂ ਨੇ ਪੁੱਤਾਂ ਨਾਲੋਂ। ਉਹ ਹੋਰ ਨਹੀਂ ਹੁਣ ਬਸ, ਹੋਰ ਹੁਣ ਕਹਿੰਦੀ ਹੋਰ ਦੇ।
ਖਤਮ ਹੋ ਗਏ, ਖਤਮ ਹੋ ਗਏ, ਕੰਮ ਆ ਡਸਟਬਿਨ ਚ ਪਾਇਆ, ਡਸਟਬਿਨ ਚ ਸੁੱਟ।
ਬਸ ਹੁਣ ਮੁੱਕ ਗਏ ਆ। ਡੈਡੀ ਜੀ ਕਰ ਰਹੇ ਆ ਪਾਠ।
ਨੂੰ ਜਵਾਬ ਦਿੱਤਾ, ਕਹਿਣ ਲੱਗਾ, ਨਾ ਤੁਸੀਂ ਮੇਰੇ ਨਾ ਮੈਂ ਤੁਹਾਡਾ। ਇਹ ਸੁਣ ਕੇ ਉਸ ਦੇ ਸੰਬੰਧੀ ਨਿਰਾਸ਼ ਹੋਏ ਬੈਠੇ ਤਾਂ ਗੁਰੂ ਜੀ ਕਿਹਾ, ਭਾਈ ਸਿੱਖਾ।
ਵੇਖ ਸਾਰੀ ਦਿਹਾੜੀ ਖਾਂਦੀ ਰਹਿੰਦੀ, ਹੁਣ ਪਤਾ ਨੀ ਕੀ ਲੈ ਕੇ ਆਈ ਓ। ਇਹ ਕੀ ਲੈ ਆਈ ਹੁਣ? ਹੈਂ, ਚਿਪਸ ਲੈ ਆਈ ਹੁਣ। ਹਾਂ, ਬੜਾ ਸਤਾਉਂਦੀ ਆ, ਕਹਿੰਦੀ ਮੈਨੂੰ 5 ਰੁਪਏ ਦਾ ਠੀਪਾ ਫੜਾ।
ਇਹਨੂੰ ਡਿੱਗ ਚੱਲੀ, ਡਿੱਗ ਚੱਲੀ, ਲਾ ਦੋ ਥੱਲੇ।
ਤਾਰ ਦੋ ਇਹਨੂੰ ਮੰਮੀ, ਤਾਰ ਦੋ।
ਉਥੇ ਇਹ ਜਲੂਸ ਕੱਢਦੀ ਆ ਪੂਰਾ, ਕਹਿੰਦੀ ਮੈਨੂੰ ਸਾਈਕਲ ਤੋਂ ਉਤਾਰ ਦੋ ਤੇ ਮੈਂ ਤੁਰਨਾ। ਮੈਂ ਕਿਹਾ ਇਹਨੇ ਆਖਣਾ ਜਨਾਨੀ ਸ਼ੁਦੈਣ ਹੋਈ, ਖਾਲੀ ਸਾਈਕਲ ਚਲਾਈ ਜਾਂਦੀ। ਆਹੋ।
ਆਹ ਸਹੀ ਗੱਲ ਹੈ, ਇਹ ਵੀ ਚੀਜ਼ ਸਹੀ ਹੈ।
ਆਹ।
ਕਿੰਨੇ ਹਨਾ ਲੈ ਇਹਨੂੰ ਕੁੱਛੜ ਚੁੱਕਿਆ ਸੀ ਤੇ ਆਪ ਸਾਈਕਲ ਖਾਲੀ ਰੇੜੀ ਜਾਣ ਡਈ ਹੈ।
ਆਹੋ।
ਵਾਸ਼ ਨਹੀਂ ਕਰਨਾ ਚਾਹੀਦਾ, ਚਾਹ ਰੋੜੀ।
ਲੈ ਚੀਜੀ।
ਇਹਨੂੰ ਚਾਹ ਅਸੀਂ ਡੋਲੀ ਇਹ ਹਿਸਾਬ ਲਾ ਲਾ ਲਵਲੀ, ਅੱਜ ਬਹੁਤ ਸਾਨੂੰ ਗੁੱਸਾ ਆਇਆ।
ਕੋਈ ਨੀ, ਤੁਸੀਂ ਨਾ ਪਿਆਇਓ ਹੁਣ, ਮੈਂ ਆਪੇ ਬਣਾ ਲੈਣੀ ਆ।
ਆਪੇ ਮੈਂ ਹੋਰ ਬਾਊ ਠੀਕ ਆ?
ਆ ਨਾਲੇ ਸਾਨੂੰ ਪਿਆ।
ਹਾਂਜੀ, ਵਧੀਆ, ਤੁਸੀਂ ਸੁਣਾਓ? ਅਸੀਂ ਘੁੰਮਣੀ ਚਲ ਗਏ ਸੀ ਮੱਥਾ ਟੇਕਣ।
ਠੀਕ ਠਾਕ, ਵਧੀਆ ਵਧੀਆ। ਨਹੀਂ ਫਿਰ ਨਹੀਂ ਕੋਈ ਕਹਿਣਾ, ਨਹੀਂ ਯਾਰ, ਫਿਰ ਕੁੜੀ ਗੁਰਦੁਆਰਾ ਸਾਹਿਬ ਗਈ, ਫਿਰ ਕੋਈ ਗੱਲ ਨਹੀਂ। ਫਿਰ ਭਾਵੇਂ ਕਹਿੰਦੇ ਹੁੰਦੇ ਆ ਵੀ ਗੁਰਦੁਆਰੇ ਬੰਦੇ ਨੇ ਜਾਣਾ, ਫਿਰ ਮੈਂ ਚਾਰ ਵਾਰੀ ਚਾਹ ਰਹਿ ਜੀ, ਕੋਈ ਗੱਲ ਨਹੀਂ।
ਹਰਗੁਣ। ਹੋਰ ਕੀ, ਤੇ ਉਹ ਹਰਗੁਣ।
ਮੰਮੀ ਨਾਲ
ਉਹ ਗਈ ਆਪਣੀ ਭੂਆ ਕੋਲ।
ਐਕਟਿਵਾ ਤੇ।
ਨਾ ਤੈਨੂੰ ਲੈਣਾ ਸਾਈਕਲ ਤੇ।
ਨਹੀਂ, ਮੈਂ ਤੁਰ ਕੇ ਆਈ ਹਾਂ।
ਨਹੀਂ ਨਹੀਂ, ਹਾਂ, ਨਹੀਂ, ਘਰੋਂ ਹੋ ਕੇ ਆਏ।
ਨਹੀਂ ਘੁੰਮਣਾ ਤਾਂ ਸਿੱਧੇ ਆਏ। ਅੱਛਾ ਅੱਛਾ ਅੱਛਾ।
ਹਾਂਜੀ।
ਸੰਧੂ ਸਾਹਿਬ ਦੇ ਹੌਲੀ ਹੌਲੀ ਆਉਂਦੇ ਆ।
ਮੈਂ ਕਿਹਾ ਛੁੱਟੀ ਕੀਤੀ, ਮੱਥਾ ਟੇਕ ਆਈਏ।
ਕੀ ਹਾਲ ਜੇ?
ਠੰਡੀ ਚ ਮਾਰੀ।
ਹੋਰ ਸੁਣਾ ਰਾਜੂ ਭਾਜੀ, ਕੀ ਹਾਲ ਜੇ? ਬਹਿ ਜਾਓ। ਲੈ ਵੀ ਆ ਲਵਲੀ ਲੈ ਆਈ ਮੇਰੀ ਕੁੜੀਆ, ਗੁੜੀਆ ਵਾਸਤੇ ਚੀਜ਼ੀ, ਉਹਨੂੰ ਪਤਾ ਖਾਂਦੀ ਮੇਰੀ ਗੁੜੀਆ।
ਹੋਰ।
ਅਸੀਂ ਲੁਕੋ ਦੇ ਨਹੀਂ ਵੇਖੇ ਹਰਗੁਣ ਨੇ ਇਹਨਾਂ ਕੋ ਆਂਦੇ ਚੀਜ਼ ਮੰਗਣੀ, ਚੀਜ਼।
ਆਹੋ
ਉਹਨੂੰ ਪਤਾ ਨਾ ਹੀ ਲੈ ਕੇ ਆਉਂਦੇ ਜਦੋਂ ਆਉਂਦੇ ਆ, ਤਾਂ ਕਰਕੇ।
ਉਹਨੂੰ ਹਾਂ, ਇਹ ਤਾਂ ਗੱਲ ਤੂੰ ਆਦਤ ਪਾ ਤੀ, ਮੁੜ ਕੇ ਉਹਨੇ ਜਦੋਂ ਜਾਇਆ ਕਰਨਾ ਉਹਨੇ ਤੈਨੂੰ ਫੋਨ ਲਾ ਦਿਆ ਕਰਨਾ ਹੀ ਉਹਨੇ, ਨਹੀਂ ਤੇ ਫੋਨ ਤੋਂ ਉਹਨੇ ਚੀਜੀ।
ਕੋਈ ਨੀ। ਕੋਈ ਨੀ, ਫਿਰ ਕੀ ਹੋਇਆ।
ਸ਼ਰਮਿੰਦੇ ਕਰਨ ਵਾਲਾ ਹਿਸਾਬ ਹੀ ਜੇ ਪੈਸੇ ਨਾ ਹੋਣ।
ਉਦਣ ਵੀ ਸਾਨੂੰ ਚੇਤਾ ਭੁੱਲ ਗਿਆ ਸੀ ਕਹਿਣ ਦੀ।
ਨਹੀਂ ਨਹੀਂ।
ਲੈ ਵੀ ਹੁਣ ਮੰਮੀ ਨੂੰ ਆਪਾਂ ਘੁਮਾ ਕੇ ਲਿਆਉਣਾ, ਕੱਲ ਨੂੰ ਜਾਣਾ ਹੈ ਬਸ। ਤੇ ਮੰਮੀ ਨੇ ਹੁਣ ਕਹਿਣ ਲੱਗੇ ਵੀ ਆਪਣੇ ਮੋਟੇ ਕੱਪੜੇ ਪੈਕ ਕਰ ਲੈ।
ਉੱਥੇ ਮੁੜ ਕੇ ਗਰਮੀ ਹੋਵੇ ਤੇ ਫੇਰ ਤੇ ਕਢਾ ਲਈਏ।
ਆਹੋ।
ਆਹੋ, ਉਹ ਜਿੱਦਾਂ ਗੋਪੀ ਨੇ ਕਹਿਤਾ ਸੀ, ਕਹਿੰਦਾ ਉਹ ਜੈਕਟਾਂ ਲਓ, ਕਹਿੰਦਾ ਮੋਟੀਆਂ ਮੋਟੀਆਂ
ਆਹੋ, ਸ਼੍ਰੀਨਗਰ ਬਰਫ਼ ਪੈਣ ਦੀ।
ਹਰਗੁਣੇ, ਹਰਗੁਣੇ,
ਬਰਫ਼ ਪੈਣ ਡਈ, ਕਹਿੰਦਾ ਉੱਥੇ ਗਰਮੀ ਗੋਡੇ ਗੋਡੇ ਗੁਰੂਆ, ਲੋਕੀ ਸਾਡੇ ਮੂੰਹਾਂ ਵੱਲ ਵੇਖਣ ਵੀ ਇਹਨਾਂ ਜੈਕਟਾਂ ਚਾੜੀਆਂ।
ਮੈਂ ਉਦੋਂ ਹੀ ਵੇਖਿਆ, ਮੈਂ ਕਿ ਦਿਨ ਕੱਪੜੇ ਪਾਏ ਮੋਟੇ, ਅਗਲੇ ਦਿਨ ਲਾਏ, ਇਹ ਕੀ ਚੱਕਰ?
ਜਿੱਦਣ ਤੁਸੀਂ ਕਸੌਲੀ ਨਹੀਂ ਗਏ, ਕਹਿੰਦੇ ਇਹਨਾਂ ਨੇ ਇੰਨੀ ਗਰਮੀ 'ਚ ਮੋਟੇ ਕੱਪੜੇ ਕਿਉਂ ਪਾਏ ਆ?
ਆ
ਮੈਂ ਕਿਹਾ ਉਹ ਹਿਲ ਸਟੇਸ਼ਨ ਗਏ ਆ।
ਮੈਂ ਪਹਿਲਾਂ ਸੋਚਿਆ ਪੁਰਾਣੀ ਫੋਟੋ ਪਾਈ ਜਾਂਦੀ।
ਉਹ ਬੜੀ ਉੱਥੇ ਚੰਗੀ ਠੰਡ ਆ। ਨਹੀਂ, ਉੱਥੇ ਬੜੀ ਠੰਡ ਸੀ, ਚੰਗੀ ਠੰਡ ਸੀਗੀ ਉਹ ਪੂਰਾ, ਮੈਂ ਕਹਿੰਦਾ ਬੜੀ ਠੰਡ ਸੀ ਉੱਥੇ ਬੜੀ।
ਨਹੀਂ, ਉੱਥੇ ਠੰਡ ਉੱਥੇ ਆਈ ਨਹੀਂ ਉਹ ਬੁਲਾਉਂਦੇ। ਹਰਗੁਣੇ ਆਈ ਜੀਜੀ।
ਮੈਂ ਸੋਚਿਆ ਪੁਰਾਣਾ ਸਟੇਟਸ ਲਾਇਆ, ਕਹਿੰਦੀ ਨਹੀਂ ਨਹੀਂ।
ਅਗਲੇ ਇੱਕ ਖਾਧਾ ਰਾਤੀ ਤੇ ਇੱਕ ਸਵੇਰੇ ਖਾਧਾ।
ਇੱਕ
ਲੇਟ ਹੀ ਦੇਖਣਾ।
ਉਹ ਦਵਾਂ
ਮਾਤਾ ਕੋ ਹੁਣੇ ਲੈ ਕੇ ਆਈ।
ਆਹੋ, ਇੱਕ ਫੇਰ ਦੁਕਾਨ ਤੋਂ ਲੈ ਕੇ ਆਈ।
ਆਈ ਨਹੀਂ।
ਹੁਣ ਫੇਰ ਨਮਕੀਨ ਜਿਹੜਾ ਪੈਕਟ ਫੇਰ ਲੈ
ਇੱਕ
ਉਹਨਾਂ ਨੂੰ ਪਤਾ।
ਕੇ ਆਈ।
ਦੇ ਦੇ ਉਹਨੂੰ ਇੱਕ।
ਫੇਰ ਨਮਕੀਨ ਦਾ ਪੈਕਟ ਲੈ ਕੇ ਆਈ।
ਤਾਂ ਹੀ ਉਹਦਾ ਯਕੀਨ ਨਹੀਂ ਕੀਤਾ ਲਿਆ।
ਹੁਣ ਖਾਧਾ ਇੱਕ?
ਹਰਗੁਣ, ਇਹ ਇੱਕ ਉਹ ਮੁੰਡਾ ਵੇਖਣ ਜਿਹੜਾ ਇੱਟਾਂ ਭਰਦਾ, ਇੱਕ ਉਹ ਅੰਕਲ ਜਿਹਾ ਇੱਟਾਂ ਭਰਦਾ, ਬੜੇ ਪੈਸੇ ਕਮਾਉਂਦਾ ਹੈਗੇ ਉਹ, ਮਤਲਬ ਮਿਹਨਤ ਤੇ ਚਲੋ ਕਰਦਾ ਪਰ
ਆਹੋ। ਨਹੀਂ, ਇੱਕ ਪਾਕਿਸਤਾਨ ਦਾ ਵੀ ਮੁੰਡਾ ਨਹੀਂ ਹੈਗਾ ਸੀ, ਉਹ ਵੀ ਬੜਾ ਫੇਮਸ ਸੀ।
ਪਤਾ ਨਾ ਮੈਨੂੰ।
ਉਹ ਵੀ ਭੱਠੇ ਤੇ ਬਹਿ ਬਹਿ ਕੇ ਵੀਡੀਓ ਬਣਾਉਂਦਾ ਹੈ ਨਾ, ਸ਼ਾਇਰੀ ਕਰਦਾ ਸੀ।
ਆਹੋ।
ਹੂੰ।
ਵੇਖਿਆ ਮੈਂ।
ਹਾਂ, ਪਤਾ ਨਹੀਂ ਨਾਮ ਨਹੀਂ ਮੈਨੂੰ ਚੇਤਾ ਹੈਗਾ।
ਰਾਜੂ ਕਿੱਥੇ ਲੈ ਕੇ ਜਾਊਂਗਾ?
ਜਿੱਥੇ ਕਹੋ।
ਗੱਡੀ ਫੜਾ, ਗੱਡੀ ਫੜਾ ਦੋ, ਪਹਾੜੀਆਂ ਤੋਂ ਥੱਲੇ ਲੈ ਆਈ ਜੰਗਲ ਦੀ ਸੈਰ।
ਚਾਰ ਨਹੀਂ ਔਖੀ ਰੇੜ ਕੇ ਤੇ ਆਪੇ ਆ ਜਾਣੀ।
ਇੱਕ ਨਾ ਨਹੀਂ, ਇੱਕ ਨਾ ਮੁੰਡਾ ਕਹਿੰਦਾ ਯਾਰ ਬੈਲਟ ਲਾ ਲਾ ਵੀ, ਕਹਿੰਦਾ ਜੇ ਥੱਲੇ ਹੀ ਗੱਡੀ ਰੋੜ ਦੂਗਾ ਤੇ ਬੈਲਟ ਉੱਥੇ ਕੀ ਕਰੂਗੀ? ਕਹਿੰਦੇ ਜੇ ਗੱਡੀ ਥੱਲੇ ਰੇੜ ਜੂ, ਕਹਿੰਦਾ ਬੈਲਟ ਉੱਥੇ ਕੀ ਕਰੂਗੀ?
ਟਰਾਈ ਮੈਂ ਤਾਂ ਚਾਰ ਨਹੀਂ ਔਖੀ ਰੇੜ ਕੇ ਤੇ ਥੱਲੇ ਆਪੇ ਆ ਜਾਣੀ।
ਧੱਕਾ ਤੇ ਦੇਣਗੇ ਹੀ ਨਾ ਗੱਡੀ ਨੂੰ।
ਮੈਨੂੰ
ਕਿਉਂ ਨਹੀਂ ਪਾਏ ਗਰਮ ਕੱਪੜੇ? ਹਿਲ ਸਟੇਸ਼ਨ ਪਾਏ ਆ, ਪਾਏ ਕਿਉਂ ਨਹੀਂ?
ਰਾਤ ਨੂੰ ਪਾਏ ਸੀ ਸੌਣ ਲੱਗੇ।
ਆਖਦਾ ਸੌਣ ਲੱਗਾ ਠੰਡ ਲੱਗਦੀ ਹੈ, ਔਰ ਮਾਤਾ ਉੱਥੇ ਆਕੜ ਜੇ।
ਨਹੀਂ ਉੱਥੇ ਨਹੀਂ, ਘੁੰਮਣ ਲੱਗਿਆ ਥੋੜੀ ਪਾਏ।
ਉੱਥੇ ਥੋੜਾ ਏਸੀ ਚੱਲਣਾ ਰਾਤ ਨੂੰ।
ਘੁੰਮਣ ਲੱਗੇ ਸਾਨੂੰ ਨੀ ਠੰਡ ਲੱਗਦੀ, ਪਰ ਮੰਮੀ ਨੂੰ ਲੱਗਣੀ ਆ।
ਮੀਂਹ ਉਸੇ ਲਈ ਆਏ ਨਾ ਹਟੇ ਨਾ, ਉਸੇ ਲਈ ਆਏ ਨਾ ਹਟੇ ਨਾ, ਏਦਾਂ ਹੁੰਦਾ।
ਹਰਗਣ ਸੁੱਖ ਨਾਲ ਨਹਾਈ ਨਹੀਂ ਕਰੂ ਵਾਧੂ।
ਠੰਡ ਸੁਣਾਈ ਨਹੀਂ।
ਪਾਣੀ ਦੇ ਵਿੱਚ।
ਤੇ ਬਾਰ ਬਾਰ ਮੀਂਹ ਆ ਜਾਂਦਾ ਸੀ, ਪਤਾ ਨਹੀਂ।
ਹਾਂ, ਉਸੇ ਵੇਲੇ।
ਹਾਂ, ਜਿੱਦਾਂ ਘੰਟੇ ਕੁ ਬਾਅਦ ਆ ਜਾਂਦਾ ਜਿੱਦਾਂ।
ਨਹੀਂ ਨਹੀਂ, ਘੱਟ।
ਕੋਈ ਪਤਾ ਨਹੀਂ ਯਾਰ, ਕੋਈ ਪਤਾ ਨਹੀਂ, ਹੋ ਸਕਦਾ ਸਾਰੀ ਦਿਹਾੜੀ ਨਾ ਆਵੇ, ਹੋ ਸਕਦਾ ਝੱਟ ਆ ਜੇ ਇਦਾਂ ਹੀ।
ਜਿੱਦਾਂ ਉਹ ਮੁੰਡਾ ਕਹਿੰਦਾ ਸੀ ਤੂੰ ਆਹ ਉਹਦੇ ਮੈਨੂੰ ਕਹਿੰਦੀ ਇੱਧਰ।
ਮਤਲਬ 15 ਮਿੰਟ ਅਸੀਂ ਵੇਖੀਏ, ਫੇਰ ਫੋਟੋਆਂ ਕਰਾਉਣ ਚੱਲ ਜਾਈਏ,
ਹਰਗੁਣ ਜੀਜੀ, ਮੈਨੂੰ ਵੀ।
ਆ
ਫੇਰ ਮੀਂਹ ਆ
ਮੈਨੂੰ ਨਹੀਂ ਦੇਣੀ।
ਫੇਰ ਮੀਂਹ ਆ ਜੀ।
ਬੱਦਲ ਆ ਜੇ ਇੱਕਦਮ, ਏਦਾਂ ਹੁੰਦਾ।
ਉਹਨੂੰ ਕਹਿ ਡੈਡੀ ਤੂੰ ਨੂੰ ਉਹਨੂੰ
ਆ ਵੀ ਆਦਾ
ਹੈ ਨਹੀਂ ਤਾਂ ਉਹਨੂੰ ਕੀ ਗੱਲ ਆ?
ਆਦਾ ਵਾ
ਜਿੱਦਾਂ ਤੁਸੀਂ ਕਿਹਾ ਉਦਾਂ ਬਣਾਈ ਉਹਨਾਂ ਨੇ। ਹੈ ਲਿਆ ਦੇ ਨਹੀਂ, ਉਹ ਲਿਆ ਦੇ, ਡੈਡੀ ਕਹਿਣ ਦੇ। ਨਹੀਂ ਤਾਂ ਲੜਦੀ ਉਦਾਂ, ਚਲੋ ਇਹ ਗੱਲ ਹੈ, ਉਦਾਂ ਉਹ ਕਿਉਂ ਨਹੀਂ ਖਾਣੀ ਲੜ ਜੀ? ਹੈ ਲੜ ਜੀ, ਉਹਨੂੰ ਗੱਲ ਆ।
ਆਏ ਕੜੀ।
ਭੌਂਕੀ ਨਾ ਜਾ।
ਆਲੂ ਕੜੀ ਲੈ ਲਓ।
ਕੜੀ ਖਾ ਲੋ।
ਮੈਂ ਲੀਹ ਨਾ ਲਿਆਂਦਾ ਤੇ ਫੂਕ ਕੇ ਲਿਆ ਅੱਗ ਲਾ ਕੇ।
ਰਗੜ ਕੇ ਤੇ ਕਿਹਾ ਨਹੀਂ ਕਿਸੇ ਨੇ ਵੀ ਤੇ ਯਾਰ ਰਗੜ ਕੇ ਕਿਹਾ ਸੀ।
ਤਾਂ ਸਵੇਰੇ ਉਧਰ ਆਟੇ 'ਚ ਗੁੰਨ ਲਾਂਗੇ।
ਆਹ ਕੋਈ ਨਹੀਂ, ਫਿਰ ਲਿਆਵਾਂ ਲਾ ਕੇ ਲਿਆਵਾਂ, ਪਲਾਟ ਚ ਲਿਆਵਾਂ ਡੈਡੀ ਜੀ, ਲਾ ਕੇ ਰਗੜ ਕੇ ਬਣਾ ਲਈਏ। ਹੈਂ ਡੈਡੀ? ਡੈਡੀ ਜੀ,
ਭੌਂਕੀ ਨਾ ਜਾ, ਚੱਲ ਜਾ ਤੂੰ ਮੇਰੇ ਲਾਗੋਂ।
ਡੈਡੀ ਦੇ ਭਰਾਵਾ ਲੜ ਪੈਂਦੇ ਕਿ ਨਹੀਂ ਗਾੜੀਆਂ।
ਹੁਣ ਇਹ ਨਹੀਂ ਨਾ ਤੁਸੀਂ ਦੱਸਿਆ ਵੀ ਰਗੜ ਕੇ ਬਣਾਉਣਾ।
ਡੈਡੀ ਨੇ ਕਿਹਾ ਨਹੀਂ ਰਗੜ ਕੇ, ਗਲਤੀ ਆਪਦੀ ਉਹ ਨਹੀਂ ਦੱਸਣੀ ਅਗਲੇ ਨੇ, ਰਗਾਂ ਤੋਂ ਫੜਨਾ ਅਗਲੇ ਨੂੰ।
ਤੁਸੀਂ ਕਿਹਾ ਜੇ ਰੋਟੀਆਂ 'ਚ ਨਹੀਂ ਪਾਉਣਾ ਤੇ ਫਿਰ ਸਬਜ਼ੀ ਬਣਾ ਲਿਓ, ਤੇ ਮੰਮੀ ਨੇ ਫਿਰ ਏਦਾਂ ਹੀ ਕੱਟਤਾ।
ਉਹਦੀਆਂ ਵਿਚਾਰ ਦੀਆਂ ਉਂਗਲਾਂ ਰਹਿ ਗਈਆਂ ਕੱਟ ਕੱਟ ਕੇ ਨਹੀਂ ਹੋਣੀ।
ਸਗੋਂ ਚੀਰਿਆ ਬੜੀ ਮੁਸ਼ਕਲ ਸਗੋਂ ਮੈਂ ਤੇ ਇੰਨਾ ਔਖਾ ਸਖਤ ਹੀ ਬੜਾ ਹੁੰਦਾ ਹੈ।
ਹਾਂ ਹਾਂ, ਵੇਖ ਲੈ ਪੂਰੀ ਟੀਮ ਸਰਾਣੇ ਖਲੋਗੀ ਕਿ ਨਹੀਂ, ਗੱਲ ਕਰੋ। ਮੈਂ ਤਾਂ ਹਰਗੁਣ ਲੈਣ ਵਾਸਤੇ ਆਇਆ ਪਨੀਰ। ਚੀਜੀ ਚੀਜੀ ਉਧਰੋਂ ਮਿਲਦੀ, ਇੱਥੋਂ ਥੋੜੀ ਮਿਲਦੀ, ਇੱਥੇ ਡੇਅਰੀ ਹੈ। ਦੇਖੋ ਅੱਜ ਕਿਵੇਂ ਦਾ ਬਣਦਾ ਚੀਜ਼ ਚਿੱਲੀ। ਪਨੀਰ ਲਿਆਂਦਾ ਇਹ, ਦੇਖੋ ਮੈਂ ਕਟਿੰਗ ਕਰਤਾ ਹੈ ਨੋਕੇ। ਐਰਕਾ ਪੀਸ ਥੋੜੇ ਵੱਡੇ ਰੱਖੇ, ਪਿਛਲੇ ਵਾਰ ਕੀ ਆਈ ਪੀਸ ਥੋੜੇ ਹਾਰਡ ਰਹਿ ਗਏ ਸੀ, ਐਰਕਾ ਥੋੜੇ ਜਿਹੇ ਵੱਡੇ ਰੱਖੇ ਪੀਸ। ਅੱਜ ਬਣਨ ਜਾ ਰਿਹਾ ਫਿਰ ਤੇ ਇੱਕ ਵਾਰੀ ਚੀਜ਼ ਚਿੱਲੀ। ਤੇ ਇੱਧਰ ਇਹਨਾਂ ਨੇ ਪਿਆਜ਼ ਅੱਜ ਵਾਹਵਾ ਕੱਟ ਲਏ ਸੰਦੀਪ ਨੇ।
ਤੁਸੀਂ ਉਦੋਂ ਪਿਆਜ਼ ਲੱਭਦੇ ਸੀ, ਇੰਨੇ ਨਹੀਂ ਉਦੋਂ ਪਾਏ।
ਆ ਪਿਆਜ਼ ਘੱਟ ਹੀ ਬਸ। ਆਪਣੇ ਕੋਲ ਉਦੋਂ ਇੱਕੋ ਗਲਤੀ ਜਿਹੜਾ ਆਪਣਾ ਪਨੀਰ ਆਪਾਂ ਜ਼ਿਆਦਾ ਹਾਰਡ ਕਰਤਾ ਸੀ ਬਸ, ਹੋਰ ਕੋਈ ਚੱਕਰ ਨਹੀਂ। ਅੱਜ ਦਰਮਿਆਨਾ ਕਰਾਂਗੇ। ਅੱਜ ਸੱਚੀ ਪਿਆਜ਼ ਨੇ ਕਰ ਲਏ ਹੈਂ, ਕੜਾਈ ਰੱਖ ਲਈ ਆਪਾਂ ਹੁਣ। ਅੱਜ ਮਾੜੀ ਮਾੜੀ ਜਿਹੀ ਕਰ ਦੋ, ਉਦੋਂ ਜ਼ਿਆਦਾ ਹੋ ਗਏ, ਮੁੜ ਕੇ ਭਰਾ ਕਮੈਂਟਾਂ 'ਚ ਕਹਿੰਦੇ ਇਹ ਪਤਾ ਨੀ ਕਿਹੜਾ ਪਨੀਰ ਕਹਿੰਦੇ ਸੀ, ਬਦੋ ਬਦੀ ਬਦੋ ਬਦੀ ਵਾਲਾ ਪਨੀਰ। ਲੈ ਵੀ ਪਿਆਜ਼ ਲੱਗੇ। ਇਹ ਕੀ ਪਾਇਆ ਜੀ, ਲਸਣ?
ਲਸਣ ਤੇ ਹਰੀਆਂ ਮਿਰਚਾਂ।
ਅੱਛਾ ਅੱਛਾ, ਮੈਂ ਹੁਣ ਪਿਆਜ਼ ਪਾਤਾ ਵੀ। ਇਹ ਪਾਤੀ ਚੀਜ਼ ਚਿੱਲੀ, ਉਹ ਚੀਜ਼ ਚਿੱਲੀ ਕਹਿੰਦੇ ਇਹਨੂੰ ਹੀ ਕਹਿੰਦੇ ਆ।
ਚਿਲੀ ਸੌਸ।
ਆ ਚਿੱਲੀ ਸੌਸ ਇੱਕ ਤੇ ਸਾਨੂੰ ਨਾਂ ਨਹੀਂ ਲੈਣਾ ਆਉਂਦਾ ਮੈਨੂੰ ਤੇ। ਆਹ ਪਾਉਣੀ ਵਿੱਚ?
ਹਾਂ, ਉਦਣ ਵੀ ਪਾਈ ਸੀ।
ਅੱਛਾ ਪਾਈ ਸੀ, ਬਾ ਬੜੀ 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 ਹੈ। ਇਹ ਰੰਗ ਜਿਹਾ ਚਾੜਦੀ ਹੈ ਨਾ।
ਸੋਇਆ ਸੌਸ।
ਤੇ ਆਹ ਦੋ ਹੀ ਆ ਆਪਣੇ ਕੋਲ, ਚੱਲ ਜਾਊਗਾ ਕੰਮ ਦੋਵਾਂ ਨਾਲ ਹੀ।
ਵਾਧੂ ਆ।
ਆਹ ਦੋ ਹੀ ਚੱਲ ਸਹੀ ਹੈ। ਘਰੇ ਆ ਗਏ ਆਪਣੇ ਗੈਸਟ ਭਰਾ ਆਏ ਆ ਵਿੱਕੀ ਹੋਣੀ, ਤੇ ਹੁਣ ਮੈਂ ਉਹਨਾਂ ਨਾਲ ਅੱਗੇ ਘੜੀ ਬਹਿ ਜਾਵਾਂ ਤੇ ਇਹ ਪਨੀਰ ਪਨੂਰ ਪਾ ਦੂੰਗਾ। ਸੰਦੀਪ ਕਹਿੰਦੀ ਪਨੀਰ ਦੇ ਜ਼ਿਆਦਾ ਵੱਡੇ ਟੁਕੜੇ ਨੇ, ਫਿਰ ਉਹ ਛੋਟੇ ਛੋਟੇ ਕਰਤੇ, ਉਹਨੂੰ ਕਰਕੇ ਨਾ ਫਰਾਈ ਜਾਂ ਫਿਰ ਛੋਟੇ ਕਰਤੇ। ਲੈ ਵੀ ਅੱਜ ਕੁਝ ਐਵੇਂ ਦਾ ਬਣਿਆ ਵਾ, ਉਹ ਉੱਦਾਂ ਆਪਾਂ ਤੇ ਖਾ ਲਿਆ ਵਾ, ਉਧਰ ਪਾਇਆ ਹੋਇਆ ਦੂਜੀ ਕੌਲੀ ਦੇ ਵਿੱਚ। ਐਵੇਂ ਦਾ ਕੁਝ ਬਣਿਆ, ਤੇਲ ਥੋੜਾ ਜ਼ਿਆਦਾ ਸੀ ਪਰ ਵਿੱਚ ਹਨਾ, ਤੇਲ ਬਹੁਤ ਜ਼ਿਆਦਾ ਹੋਣਾ ਸੰਦੀਪ ਕਿ ਸੌਸ ਆ? ਨਹੀਂ ਸੌਸਾਂ ਹੀ, ਪਰ ਸਹੀ ਆ ਅੱਜ। ਅੱਜ ਕੁਝ ਓਕੇ। ਇੱਧਰ ਤੁਹਾਨੂੰ ਦਿਖਾਉਣਾ ਕੌਲੀ 'ਚ ਆ, ਕਰੋ ਚੈੱਕ ਐਂਡ ਗੱਲਬਾਤ। ਲੈ ਵੀ ਨਵੇਂ ਸਫ਼ਰ ਦੀ ਸ਼ੁਰੂਆਤ ਤੇ ਇੱਧਰ ਪੈਕਿੰਗ ਹੋਣੀ ਸ਼ੁਰੂ ਹੋ ਗਈ ਆ ਵੀ। ਕੀ ਹੈ?
ਕੁਛ ਨੀ।
ਦਾਦੀ।
ਇਹ ਦੁਪੱਟਾ ਜਿਹੜਾ ਨਹੀਂ, ਇਹ ਕੱਟ ਕੇ ਛੋਟਾ ਕਰਤਾ ਆ, ਕਿਉਂਕਿ ਇਹ ਔਰਗੈਂਜਾ ਦਾ ਦੁਪੱਟਾ ਤੇ ਸੰਦੀਪ ਕਹਿੰਦੀ ਭਾਰਾ ਬੜਾ ਵਾ, ਤੇ ਤਾਂ ਕਰਕੇ ਥੋੜਾ ਛੋਟਾ ਕਰਤਾ। ਨਹੀਂ, ਕਿਉਂ ਰੌਲਾ ਪਾਉਂਦੀ ਰਹਿੰਦੀ ਉਦਾਂ? ਕੀ ਗੱਲ ਕੀ ਆ ਵੀ? ਕਾਰਨ ਦੱਸ, ਕੋਈ ਕਾਰਨ ਦੱਸ। ਕੰਮ ਕਰਤਾ ਕੀ ਆ?
ਮੈਂ ਮੁੜ ਕੇ ਉੱਥੇ ਕਹਿਣਾ ਮੇਰਾ ਆਹ ਰਹਿ ਗਿਆ ਸੀ, ਆਹ ਰਹਿ ਗਿਆ ਸੀ, ਆਹ ਲਿਆਉਣਾ ਸੀ।
ਕੋਈ ਨਹੀਂ, ਮੈਂ ਲੈ ਆਊਂ ਆਪੇ ਸਮਾਨ, ਤੁਸੀਂ ਆਪਣਾ ਕਰੋ ਪੈਕ। ਖੇਡੀਆਂ ਵੇਡੀਆਂ, ਤੁਸੀਂ ਕਰੋ ਆਪਣਾ ਪੈਕ ਬਸ। ਗੁੜੀਆ ਦਾ ਕਰ ਲਾ ਬਸ, ਠੀਕ ਆ।